ਜਮੀਅਤ ਉਲਮਾ ਚੰਡੀਗੜ੍ਹ ਦੇ ਅਧੀਨ ਚੰਡੀਗੜ੍ਹ ਦੇ ਮੁਸਲਮਾਨਾਂ ਵੱਲੋਂ ਪੰਜਾਬ ਵਿੱਚ ਆਏ ਹੜ੍ਹਾਂ ਨਾਲ ਪ੍ਰਭਾਵਿਤ ਹੋਏ ਲੋਕਾਂ ਦੀ ਮਦਦ ਕਰਨ ਲਈ ਅਹਿਮ ਉਪਰਾਲਾ ਕੀਤਾ ਜਾ ਰਿਹਾ ਹੈ, ਜਿਸ ਦੇ ਤਹਿਤ ਸਮੂਹ ਮੁਸਲਿਮ ਸਮਾਜ ਦੇ ਆਗੂ ਚੰਡੀਗੜ੍ਹ ਤੋਂ ਮੁਸਲਿਮ ਸਮਾਜ ਦੇ ਆਗੂ ਹਜ਼ਰਤ ਮੌਲਾਨਾ ਅਜਮਲ, ਮੁਫਤੀ ਅਨਹਦ ਸਾਹਿਬ, ਮੁਫਤੀ ਅਫਜ਼ਲ ਸਾਹਿਬ ਦੀ ਅਗਵਾਈ ਹੇਠ ਵੱਡੀ ਗਿਣਤੀ ਵਿੱਚ ਮੁਸਲਮਾਨ ਭਾਈਚਾਰੇ ਦੇ ਮੈਂਬਰ ਪਿੰਡ ਪਲਾਹੀ ਵਿਖੇ ਪਹੁੰਚੇ, ਜਿੱਥੇ ਕਿ ਸਰਵਰ ਗੁਲਾਮ ਸੱਬਾ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਚੰਡੀਗੜ੍ਹ ਤੋਂ ਆਏ ਹਜ਼ਰਤ ਮੌਲਾਨਾ ਅਜਮਲ ਨੇ ਕਿਹਾ ਕਿ ਉਹਨਾਂ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਲਈ ਪਹਿਲਾਂ ਵੀ ਮਦਦ ਕੀਤੀ ਗਈ ਸੀ ਤੇ ਹੁਣ ਵੀ ਉਹ ਹੜ੍ਹਾਂ ਕਾਰਨ ਜਿਨ੍ਹਾਂ ਲੋਕਾਂ ਦੇ ਮਕਾਨ ਕਾਫੀ ਪ੍ਰਭਾਵਿਤ ਹੋਏ ਹਨ, ਉਹਨਾਂ ਦੀ ਮਦਦ ਲਈ ਨਗਦ ਰਾਸ਼ੀ ਦੇਣ ਲਈ ਆਏ ਹਨ।
जमीयत उलमा चंडीगढ़ वो भी अपनी कोशिश में लगी हुई है और उन्होंने बाकायदा डीसी चंडीगढ़ को हमने उनकी मार्फत पंजाब सीएम फंड में, हिमाचल सीएम फंड में और जम्मू कश्मीर सीएम फंड में हमने ताउन किया, हिस्सा लिया। और आज हम जो हैं वो यहाँ के जो मुसीबत ज़दा हैं, परेशान हाल हैं, उनकी इमदाद के लिए हाजी सब्बा साहब की सरबराही में हमारे शहर के मुफ्ती आज़म मुफ्ती अनस साहब, डॉक्टर हसन साहब और मुफ्ती अफजाल और मौलाना इमरान वगैरह जो है उनके साथ आए हैं। हम जहाँ तक होगा कि परेशान हालों की परेशानी जल्दी ख़त्म हो और खुदा जो है ईश्वर आइंदा ऐसी मुसीबतों से, परेशानी से हिफाज़त फरमाए।
ਉਧਰ ਸਰਵਰ ਗੁਲਾਮ ਸੱਬਾ ਨੇ ਆਖਿਆ ਕਿ ਹੁਸ਼ਿਆਰਪੁਰ ਵਿਖੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਲਈ ਭਾਰੀ ਤਾਦਾਦ ਵਿੱਚ ਨਕਦੀ ਦੇਣ ਲਈ ਜਾ ਰਹੇ ਨੇ। ਉਹਨਾਂ ਨਾਲ ਹੀ ਇਹਨਾਂ ਆਗੂਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ, ਜਿਨ੍ਹਾਂ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ। ਇਸ ਦੌਰਾਨ ਵੱਡੀ ਗਿਣਤੀ ਵਿੱਚ ਮੁਸਲਿਮ ਸਮਾਜ ਦੇ ਆਗੂ ਮੌਜੂਦ ਸਨ।
हज़रत मौलाना सैयद अरशद मदनी दावत बरकातुहुम आलिया के हुक्मों के अनुसार जमीयत उलमा हिंद जो ਪਹਿਲੇ ਦਿਨ ਤੋਂ ਹੀ ਬਾੜ੍ਹ ਪੀੜਤਾਂ ਲਈ ਕੰਮ ਕਰ ਰਹੀ ਹੈ। ਅਲਹਮਦੁਲਿਲਾ ਕੋਈ ਜ਼ਿਲ੍ਹਾ, ਕੋਈ ਕਸਬਾ, ਕੋਈ ਸ਼ਹਿਰ ਐਸਾ ਨਹੀਂ ਜਿੱਥੋਂ ਜਮੀਅਤ ਦੇ ਵਰਕਰ ਜਿਹੜੇ ਆ, ਚਾਹੇ ਉਹ ਰਸਦ ਦੇ ਰੂਪ 'ਚ ਹੋਵੇ, ਚਾਹੇ ਨਕਦ ਰਾਸ਼ੀ ਦੇ ਰੂਪ 'ਚ ਹੋਵੇ, ਜਿੰਨੀ ਵੀ ਅ, ਇਮਦਾਦ ਕਰ ਸਕਦੇ ਸੀ ਬਾੜ੍ਹ ਪੀੜਤਾਂ ਦੀ ਉਹ ਕੀਤੀ ਆ। ਅੱਜ ਵੀ ਸਾਡੇ ਬਹੁਤ ਹੀ ਅਜ਼ੀਜ਼ ਅ, ਜਮੀਅਤ ਉਲਮਾ ਚੰਡੀਗੜ੍ਹ ਦੇ ਜਿਹੜੇ ਅ, ਅ, ਜ਼ਿੰਮੇਵਾਰ ਨੇ ਹਜ਼ਰਤ ਮੌਲਾਨਾ ਅਜਮਲ ਸਾਹਿਬ, ਮੁਫਤੀ ਅਨਸ ਸਾਹਿਬ ਔਰ ਮੁਫਤੀ ਸਾਹਿਬ, ਡਾਕਟਰ ਸਾਹਿਬ, ਮੁਫਤੀ ਅਫਜ਼ਾਲ ਸਾਹਿਬ, ਸਾਰੇ ਮੌਲਾਨਾ ਇਮਰਾਨ ਸਾਹਿਬ, ਇਨਸੇ ਰਾਬਤਾ, ਇਹਨਾਂ ਨਾਲ ਰਾਬਤਾ ਸੀ ਕਿ ਤੁਸੀਂ ਵੀ- ਇਹਨਾਂ ਨੇ ਆਉਣਾ ਸੀ, ਤਾਂ ਅੱਜ ਇਹ ਵੀ ਨਗਦ ਰਾਸ਼ੀ ਲੈ ਕੇ ਜਿਹੜੇ ਕੁਛ ਹੜ੍ਹ ਪ੍ਰਭਾਵਿਤ ਜਿਹੜੇ ਖੇਤਰ ਨੇ, ਜਿੱਥੇ ਜਿਨ੍ਹਾਂ ਦੇ ਮਕਾਨ ਢਹਿ ਢੇਰੀ ਹੋ ਗਏ ਨੇ, ਉਹਨਾਂ ਦੀ ਇਮਦਾਦ ਲਈ ਪਹੁੰਚੇ ਨੇ, ਜਿੱਥੇ ਅਸੀਂ ਇਹਨਾਂ ਦਾ ਇੱਥੇ ਪਲਾਹੀ ਪਿੰਡ ਆਉਣ ਤੇ ਇਸਤਕਬਾਲ ਕੀਤਾ ਮਦਰਸਾ ਦਾਰੁਲ ਉਲੂਮ ਸ਼ੇਖੁਲ ਹਿੰਦ ਵਿਖੇ। ਉੱਥੇ ਹੀ ਇਹਨਾਂ ਦੇ ਨਾਲ ਅਸੀਂ ਜਾ ਕੇ ਜਿੱਥੇ ਜਿੱਥੇ ਜ਼ਰੂਰਤ ਆ ਔਰ ਜਿਨ੍ਹਾਂ ਲੋਕਾਂ ਦੇ ਮਕਾਨ ਇਸ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਨੇ ਜਾਂ ਉਹ ਗਿਰ ਗਏ ਨੇ, ਉਹਨਾਂ ਦੀ ਇਮਦਾਦ ਲਈ ਅਲਹਮਦੁਲਿਲਾ ਬਹੁਤ ਵੱਡੀ ਰਾਸ਼ੀ ਲੈ ਕੇ ਸਾਡੇ ਕੋਲ ਪਹੁੰਚੇ ਨੇ ਔਰ ਇਹਨਾਂ ਦੀ ਜਿਹੜੀ ਰਾਸ਼ੀ ਆ ਜ਼ਰੂਰਤਮੰਦਾਂ ਤੱਕ ਅਸੀਂ ਹੁਣ ਇਹਨਾਂ ਨਾਲ- ਨਾਲ ਜਾ ਕੇ ਜਿਹੜੀ ਆ ਤਕਸੀਮ ਵੀ ਕਰਾਵਾਂਗੇ। ਇਹਨਾਂ ਨੂੰ ਜਿੱਥੇ ਅਸੀਂ ਇਸ ਅ, ਕੰਮ ਦਾ ਅਸੀਂ ਸ਼ੁਕਰੀਆ ਅਦਾ ਕੀਤਾ, ਉੱਥੇ ਹੀ ਹਜ਼ਰਤ ਅੱਗੇ ਅ, ਅ, ਗੁਜ਼ਾਰਿਸ਼ ਵੀ ਕੀਤੀ ਹੈ ਕਿ ਉਹ ਇਸ ਏਰੀਏ ਦੇ ਜਿਹੜੇ ਮੁਸੀਬਤ ਜ਼ਦਾ ਲੋਕ ਨੇ, ਉਹਨਾਂ ਲਈ ਦੁਆ ਵੀ ਕਰਨ। ਅਸਲਾਮ ਅਲੈਕੁਮ।